ਦੋਸਤੋ, ਜੇਕਰ ਤੁਹਾਡੇ ਗਲੇ ਵਿੱਚ ਦਰਦ ਤੇ ਸੋਜ ਦੀ ਸਮੱਸਿਆ ਹੈ ਤਾਂ ਤੁਸੀਂ ਇਸ ਦੇ ਛੁਟਕਾਰਾ ਪਾਉਣ ਲਈ ਅਦਰਕ ਦਾ ਕਾੜ੍ਹਾ ਪੀਓ। ਇਸ ਲਈ 1 ਇੰਚ ਅਦਰਕ ਦਾ ਟੁਕੜਾ ਲਓ। ਹੁਣ ਇਸ ਨੂੰ ਇੱਕ ਕੱਪ ਪਾਣੀ 'ਚ ਪਾ ਕੇ ਚੰਗੀ ਤਰ੍ਹਾਂ ਉਬਾਲ ਲਓ ਅਤੇ ਇਸ ਤੋਂ ਬਾਅਦ ਇਸ ਨੂੰ ਚਾਹ ਦੀ ਤਰ੍ਹਾਂ ਸੇਵਨ ਕਰੋ। ਇਸ ਨਾਲ ਗਲੇ ਦੇ ਦਰਦ ਤੇ ਖਰਾਸ਼ ਜੋ ਹੁੰਦੀ ਹੈ, ਖੰਘ ਹੁੰਦੀ ਹੈ, ਉਸ ਦੀ ਸਮੱਸਿਆ ਤੋਂ ਤੁਹਾਨੂੰ ਰਾਹਤ ਮਿਲੇਗੀ। ਜੋ ਦੋਸਤੋ ਯਾਦਾਸ਼ਤ ਵਧਾਉਣ ਲਈ ਤੁਹਾਨੂੰ ਦੱਸਦੇ ਹਾਂ, ਉਸ ਦੇ ਲਈ ਤੁਸੀਂ 5 ਬਦਾਮ ਰਾਤ ਨੂੰ ਪਾਣੀ 'ਚ ਭਿਉਣੇ ਹਨ ਅਤੇ ਸਵੇਰੇ ਛਿਲਕੇ ਨੂੰ ਉਤਾਰ ਕੇ ਉਸ ਦਾ ਪੇਸਟ ਬਣਾ ਲਓ ਅਤੇ ਇੱਕ ਗਲਾਸ ਕੋਸੇ ਦੁੱਧ ਵਿੱਚ ਬਦਾਮ ਦਾ ਪੇਸਟ ਮਿਲਾ ਕੇ ਇਸ ਵਿੱਚ 3 ਚਮਚ ਸ਼ਹਿਦ ਮਿਲਾ ਦਿਓ। ਦੁੱਧ ਥੋੜ੍ਹਾ ਗਰਮ ਹੋਣ 'ਤੇ ਪੀਓ। ਇਸ ਮਿਸ਼ਰਣ ਨੂੰ ਪੀਣ ਤੋਂ ਬਾਅਦ 2 ਘੰਟੇ ਤੱਕ ਕੁਝ ਨਾ ਖਾਓ। ਸਿਰ ਦਰਦ ਦੀ ਸਮੱਸਿਆ ਹੋਣ 'ਤੇ ਅਸੀਂ ਸਾਰੇ ਚਾਹ ਪੀਂਦੇ ਹਾਂ, ਪਰ ਅਜਿਹੀ ਸਥਿਤੀ 'ਚ ਗ੍ਰੀਨ ਟੀ ਪੀਣਾ ਸਭ ਤੋਂ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਇਸ 'ਚ ਮੌਜੂਦ ਐਂਟੀ ਆਕਸੀਡੈਂਟ ਦਰਦ ਨੂੰ ਘੱਟ ਕਰਨ 'ਚ ਮਦਦਗਾਰ ਹੁੰਦੇ ਹਨ। ਸੁੱਕੀ ਖੰਘ 'ਚ ਨਾਰੀਅਲ ਦੇ ਦੁੱਧ 'ਚ ਖਸਖਸ ਰਗੜੋ ਅਤੇ 2-3 ਚਮਚੇ ਨਾਰੀਅਲ ਦੇ ਦੁੱਧ 'ਚ ਸ਼ਹਿਦ ਮਿਲਾ ਕੇ ਰਾਤ ਨੂੰ ਸੌਣ ਤੋਂ ਪਹਿਲਾਂ ਲੈਣ ਨਾਲ ਗਲੇ ਦੀ ਜਲਨ 'ਚ ਆਰਾਮ ਮਿਲਦਾ ਹੈ। ਸ਼ਹਿਦ ਹਰ ਤਰ੍ਹਾਂ ਦੀ ਦਰਦਨਾਕ ਖੰਘ ਲਈ ਫਾਇਦੇਮੰਦ ਹੈ। ਦਰਦ ਵਾਲੀ ਖੰਘ 'ਤੇ ਕੋਸੇ ਪਾਣੀ 'ਚ ਸ਼ਹਿਦ ਮਿਲਾ ਕੇ ਗਰਾਰੇ ਕਰਨ ਨਾਲ ਫਾਇਦਾ ਹੁੰਦਾ ਹੈ। ਜੇਕਰ ਤੁਹਾਡੀ ਫਰਿੱਜ ਵਿੱਚੋਂ ਕੋਈ ਸਮੈਲ ਆ ਰਹੀ ਹੈ ਤਾਂ ਅਖਬਾਰ ਦੇ ਟੁਕੜੇ ਨੂੰ ਹਲਕਾ ਗਿੱਲਾ ਕਰਕੇ ਫਰਿੱਜ ਵਿੱਚ ਰੱਖ ਦਿਓ। ਇਸ ਨਾਲ ਅਖਬਾਰ ਦਾ ਟੁਕੜਾ ਸਾਰੀ ਸਮੈਲ ਆਪਣੇ ਵਿੱਚ ਸੋਖ ਲਵੇਗਾ ਅਤੇ ਫਰਿੱਜ ਦੀ ਜੋ ਸਾਰੀ ਗੰਦੀ ਸਮੈਲ ਹੁੰਦੀ ਹੈ ਉਹ ਖਤਮ ਹੋ ਜਾਵੇਗੀ। ਕਈ ਵਾਰ ਰੋਣਾ ਅੱਖਾਂ ਲਈ ਫਾਇਦੇਮੰਦ ਹੁੰਦਾ ਹੈ। ਇਸ ਨਾਲ ਅੱਖਾਂ ਦੇ ਨਾਲ ਨਾਲ ਮਨ ਵੀ ਸ਼ੁੱਧ ਹੁੰਦਾ ਹੈ ਅਤੇ ਜੇਕਰ ਤੁਹਾਡਾ ਮਨ ਦੁਖੀ ਹੈ ਤਾਂ ਤੁਸੀਂ ਰੋ ਲਓ। ਇਸ ਨਾਲ ਤੁਹਾਡੇ ਦਿਮਾਗ 'ਤੇ ਕੋਈ ਵੀ ਟੈਨਸ਼ਨ ਨਹੀਂ ਰਹੇਗੀ ਅਤੇ ਤੁਸੀਂ ਡਿਪਰੈਸ਼ਨ ਤੋਂ ਵੀ ਬਚ ਸਕੋਗੇ। ਅਤੇ ਅੱਗੇ ਤੁਹਾਨੂੰ ਦੱਸ ਦਈਏ ਕਿ ਦੇਰ ਰਾਤ ਤੱਕ ਜਾਗਣਾ ਅਤੇ ਸੂਰਜ ਚੜ੍ਹਨ ਤੋਂ ਬਾਅਦ ਦੇਰ ਤੱਕ ਸੌਣਾ ਅੱਖਾਂ ਲਈ ਹਾਨੀਕਾਰਕ ਹੈ, ਕਿਉਂਕਿ ਜੇਕਰ ਤੁਹਾਨੂੰ ਦੇਰ ਰਾਤ ਤੱਕ ਜਾਗਣਾ ਹੈ ਤਾਂ ਹਰ ਅੱਧੇ ਘੰਟੇ ਬਾਅਦ ਇੱਕ ਗਲਾਸ ਠੰਡਾ ਪਾਣੀ ਪੀਣਾ ਚਾਹੀਦਾ ਹੈ। ਰੋਜ਼ਾਨਾ ਵਾਲਾਂ ਵਿੱਚ ਕੰਘੀ ਕਰਨ ਨਾਲ ਖੂਨ ਦਾ ਸੰਚਾਰ ਤੇਜ਼ ਹੋ ਜਾਂਦਾ ਹੈ। ਇਸ ਲਈ ਹਰ ਰੋਜ਼ ਕੰਘੀ ਜ਼ਰੂਰ ਕਰੋ, ਬਹੁਤ ਫਾਇਦਾ ਹੋਵੇਗਾ ਅਤੇ ਤੁਹਾਡੇ ਵਾਲ ਵੀ ਬਹੁਤ ਘੱਟ ਟੁੱਟਣਗੇ। ਸਰਦੀਆਂ ਵਿੱਚ ਹਮੇਸ਼ਾ ਨਹਾਉਣ ਤੋਂ ਬਾਅਦ ਕੋਈ ਵੀ ਮੋਇਸਚਰਾਈਜ਼ਰ ਜ਼ਰੂਰ ਲਗਾਓ। ਇਸ ਨਾਲ ਕਦੇ ਵੀ ਹੱਥਾਂ, ਪੈਰਾਂ, ਚਿਹਰੇ ਦੀ ਚਮੜੀ ਬੇਜਾਨ ਅਤੇ ਰੁੱਖੀ ਨਹੀਂ ਹੋਵੇਗੀ ਅਤੇ ਚਮੜੀ ਦਾ ਨਿਖਾਰ ਵੀ ਬਰਕਰਾਰ ਰਹੇਗਾ। ਧੰਨਵਾਦ ਜੀ।